we uh -huh. ਸਰਦਾਂ ਜਿਹੜੇ ਆਪਣਾ ਮੱਥਾ ਟੇਕਣ ਆਉਂਦੇ ਹਨ ਜੀ ਤੇ ਸੁਖ ਸੁਖਦੇ ਹਨ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ ਕੋਈ ਇਦਾ ਟੀਂਚੜਾ ਕੇ ਜਾਂਦਾ ਕੋਈ ਹੋਰ ਸਮੱਗਰੀ ਦੇ ਕੇ ਜਾਂਦਾ ਕੋਈ ਬੂਡ ਵਗੈਰਾ ਜੋ ਵੀ ਉਹਨਾਂ ਦੀ ਸਰਦਾ ਹੁੰਦੀ ਹੈ ਸੁੱਖ ਕੇ ਜਾਂਦੇ ਹਨ ਸੁੱਖ ਪੂਰੀ ਹੁੰਦੀ ਹੈ ਹੁਣ ਸਿੱਥੇ ਮੱਥਾ ਟੇਕ ਕੇ ਦੇ ਸੁੱਖ ਪੂਰਾ ਆਪਣਾ ਚੜਾ ਕੇ ਜਾਂਦੇ ਹਨ ਸੰਗਤ ਆ ਜਾਂਦੀ ਹੈ ਕਿੰਨ ਸੰਗਤ ਬਹੁਤ ਆਂਦੀ ਹੈ ਦੂਰੋਂ ਦੂਰੋਂ ਸੰਗਤ ਆਂਦੀ ਹੈ ਘੱਟੋ ਘੱਟ 150 30 ਤੋਂ ਵੱਧ ਇੱਥੇ ਕੀ ਦਾ ਲੱਗ ਜਾਂਦਾ ਹੈ ਜੀ ਕੋਈ ਲੱਕੇ ਤੋਂ ਆਉਂਦੇ ਹਾਂ ਜੀ ਨਹੀਂ ਦੂਰੋਂ ਦੂਰੋਂ ਆਉਂਦੇ ਆ ਜੀ ਕੋਈ ਅੰਬਾੜੇ ਤੋਂ ਕੋਈ ਪਟਾੜੇ ਤੋਂ ਕੋਈ ਸਾਵਾਤ ਤੋਂ ਦੂਰੋਂ ਦੂਰੋਂ ਸੰਗਤ ਆਂਦੀ ਹੈ ਜੀ ਚਲਾਣੋ ਰਾਸਤਰੀ ਕੋਈ ਕਮੇਟੀ ਕੋਈ ਹਾਂਜੀ ਕਮੇਟੀ ਬਣੀ ਹੋਈ ਹੈ ਜੀ ਜਿਹਦੇ ਆਪਣਾ ਪ੍ਰਧਾਨ ਨੇ ਹਰਪ੍ਰੀਤ ਸਿੰਘ ਜੀ ਇਹ ਬੁੱਧਵਾਰ ਵਾਲੇ ਦੇ ਨਹੀਂ ਸਮਾਧੀ ਲਈ ਦੀ ਜਿੱਥੇ ਦਾ ਸਰਦਾ ਹੁੰਦਾ ਜੀ ਬਹੁਤ ਸਰਦਾ ਪਿੰਡ ਤੇ ਸੀ ਪੂਰਾ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੁਹਾਨੂੰ ਜੀ ਬਾਕੀ ਸਰਪੰਚ ਸਾਹਿਬ ਬੈਠੇ ਸਾਡੇ ਕਿੰਨੇ ਸਾਲ ਹੋ ਗਏ ਉਕਾ ਜੀ ਘਾਡੇ ਬਜੁਰਗਾਨ ਨੂੰ ਨਹੀਂ ਪਤਾ ਜੀ ਸਾਨੂੰ ਤਾਂ ਕਹਿ ਪਤਾ ਜੀ ਸਦੀਆ ਪਰਣਾ ਆਈਏ ਇੱਥੇ ਹਰ ਬੁੱਧਵਾਰ ਜੀ ਸੁੱਖਾਂਵਾਰ ਆਉਂਦੇ ਆ ਕੋਈ ਵੀ ਇੱਥੇ ਕੋਈ ਆਪਣੇ ਮਨ ਨੂੰ ਕੋਈ ਵੀ ਸੁੱਖ ਸੁੱਖਿਆ ਜਾਂਦਾ ਵਰੰਦੀ ਆ ਜੀ ਬਾਕੀ ਸਾਲ ਚਰੇ ਜਿਹੜਾ ਭੰਡਾਰਾ ਹੁੰਦਾ ਹੈ ਲਗਪਗ 150 ਤਿੰਨ ਕੀ ਦਾ ਲੱਗਦਾ ਜੀ ਤੇ ਮਾਲ ਪੂਰੇ ਈ ਚੀਰ ਤੰਦੂਰੀ ਫੁਲਕਾ ਸਾਦਾ ਫੁਲਕਾ ਸਬਜੀ ਸਵੇਰੇ ਪਕੌੜੇ ਦਾ ਲੰਗਰ ਹੁੰਦਾ ਜੀ ਰਾਲਾ ਖੁਰਦ ਤੋਂ ਸਾਰੇ ਹੀ ਪਤਰਕਾਰ ਵੀਰਾਂ ਦਾ ਤੇ ਆਪਣੇ ਚੈਨਲ ਨੂੰ ਦੇਖ ਰਹੇ ਸਾਬ ਸਮੂਹ ਦਰਸ਼ਕਾਂ ਦਾ ਤੇ ਪੂਰੀ ਪੰਜਾਬੀਅਤ ਦਾ ਪੂਰੀ ਇਨਸਾਨੀਅਤ ਦਾ ਪੂਰੀ ਮਨੁੱਖਤਾ ਦਾ ਬਹਿ ਦਿਨੋਂ ਧੰਨਵਾਦੀਆਂ ਆ ਕਿ ਮੈਨੂੰ ਤੁਸੀਂ ਇਹ ਮੌਕਾ ਦਿੱਤਾ ਵੀ ਮੈਂ ਬਾਬਾ ਆਰਾਮਦਾਸ ਜੀ ਦੇ ਇਸ ਚੱਲ ਰਹੀ ਪਰੰਪਰਾ ਬਾਰੇ ਤੋਂ ਸੰਤ ਸਾਂਝੇ ਕਰਾਂ ਪਰ ਮੇਰੀ ਜਾਣਕਾਰੀ ਇੰਨੀ ਕੋਈ ਜ਼ਿਆਦਾ ਨਹੀਂ ਹੈ ਜਿਵੇਂ ਇੱਥੇ ਕੋਈ ਲਿਖਤੀ ਇਤਿਹਾਸ ਜਾਂ ਹੋਰ ਇਸ ਤਰ੍ਹਾਂ ਦੀ ਗੱਲ ਤਾਂ ਮਤਲਬ ਕੋਈ ਹੈ ਨਹੀਂ ਸਾਡੇ ਕੋਲ ਪਰ ਜਿਵੇਂ ਦੰਤ ਕਥਾਵਾਂ ਜਾਂ ਜਿਵੇਂ ਪਿੱਛੋਂ ਸਾਡੇ ਅਸੀਂ ਸੁਣਦੇ ਆ ਰਹੇ ਹਾਂ ਪੀੜੀਦਰ ਪੀੜੀ ਪਿੱਛੋਂ ਬਾਤਰੀਆਂ ਜੰਨਾਂ ਨੇ ਉਹਨਾਂ ਦੇ ਅਨਸਾਰ ਵੀ ਬਾਬਾ ਜੀ ਜਿਹੜੇ ਸਿੱਧ ਪੁੱਤ ਹੋਏ ਸੀ ਉਹਨਾਂ ਨੇ ਜਿਹੜਾ ਸਾਡੇ ਇੱਥੇ ਅਲਾਕਾਈ ਪੁਆ ਤੇ ਦੋ ਮੇਲੇ ਭਰਦੇ ਆ ਇੱਕ ਸੀੜ ਦਾ ਮੇਲਾ ਭਰਦਾ ਜੀ ਤੇ ਇੱਕ ਕਪੂਰੀ ਦਾ ਮੇਲਾ ਭਰਦਾ ਜਿੱਥੇ ਮੋਰਚਾ ਲੱਗਿਆ ਸੀ 1984 ਚ ਇੰਦਰਾ ਗਾਂਧੀ ਆਈ ਸੀ ਸੈਤ ਮਹੀਨੇ ਜਿੰਨਾ ਭੁੱਲਦਾ ਹੋਵਾਂ ਉਸ ਮੋਰਚੇ ਪੁਰਾਣੇ ਲੋਕ ਫੋਲਕ ਦੇ ਦਰਾਨਾ ਮਤਲਬ ਜਿਹੜਾ ਉੱਥੇ ਮੋਰਚਾ ਲੱਗਿਆ ਸੀ ਉੱਥੇ ਉੱਥੇ ਹੀ ਮੇਲਾ ਪੜਦਾ ਇੱਕ ਮੇਲਾ ਮੰਗਲਵਾਰ ਨੂੰ ਪੜਦਾ ਜੀ ਤੇ ਇੱਕ ਵੀਰਵਾਰ ਨੂੰ ਉਹਨਾਂ ਦੇ ਵਿਸ਼ਤਾਰ ਬਾਬਾ ਜੀ ਨੇ ਇੱਥੇ ਬੁੱਧਵਾਰ ਨੂੰ ਜਿੰਦਿਆਂ ਨੇ ਆਪਣੀ ਸਮਾਦੀ ਲਈ ਸੀ ਉਹਨਾਂ ਦੀ ਇਸ ਪਿੰਡ ਪੁਰਧ ਪਿੰਡ ਹੈ ਜੀ ਪ੍ਰੀਤਮ ਦਾਸ ਬਾਬਾ ਜੀ ਮੇਰਾ ਨਾਮ ਹੈ ਬੜਾ ਦੂਰ ਦੂਰ ਸੇ ਸੰਗਤ ਆਂਦੀ ਹੈ ਸਮਾਦ ਵਗੀ ਕੇ 3 ਚੜਦੇ ਹਨ ਮਾਲ ਪੂੜੇ ਖੀਰ ਕੀ ਜਗ ਹੁੰਦੀ ਹੈ ਬਹੁਤ ਪੁਰਾਣੀ ਸਾਰੇ ਇਲਾਕੇ ਮਾਸੂਰ ਹੈ दूर दूर से संगत बाबा है निगर दी हरियाणा यहाँ पर भंडारे में गांव की संयोग से हमारे को अंकल मिला हम भी भंडारे में संयोग देने के लिए आए हैं यह भंडारा बहुत धूमधाम से होता है पूरे गांव का ग्राम पंचायत का संयोग पूरे हथ सत होता है ਇਸ ਵਿੱਚ ਬਹੁਤ ਦੂਰ ਦੂਰ ਦੇ ਪਬਲਿਕ ਕਿਸੇ ਦੀ ਮੰਨੋ ਕਾਮਨਾ ਪੂਰੀ ਹੁੰਦੀ ਹੈ ਜੈ ਬਾਬਾ ਰਾਮਦਾਸ ਜੀ ਪਿੰਡ ਸਰਾਲਾ ਖੁਰਦ ਵਿਖੇ ਆਏ ਆ ਤੇ ਸਾਨੂੰ ਡੇਰਾ ਬਾਬਾ ਰਾਮਦਾਸ ਜੀ ਦੇ ਜੋ ਸਮਾਧ ਹੈ ਉੱਥੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਸਾਰੀ ਟੀਮ ਦੇ ਨਾਲ ਸਾਰੀ ਸੰਗਤਾਂ ਦੇ ਨਾਲ ਅਸੀਂ ਅੱਜ ਇੱਥੇ ਆਏ ਆ ਤੇ ਸਾਲਾਨਾ ਜੋ ਵਰਸੀ ਹੈ ਸਾਲਾਨਾ ਵਰਸੀ ਸਮਾਗਮ ਹੈ ਜੋ ਬਾਬਾ ਜੀ ਦਾ ਹੁੰਦਾ ਹੈ ਉਸ ਵਿੱਚ ਅੱਜ ਅਸੀਂ ਆਏ ਆ ਇਹ ਹਲਕਾ ਘਨੌਰ ਦੇ ਕੋਨੇ-ਕੋਨੇ ਤੋਂ ਕੱਲਾ ਘਨੌਰ ਹੀ ਨਹੀਂ ਪੂਰੇ ਪੰਜਾਬ ਤੋਂ ਜਿਨ੍ਹਾਂ ਨੂੰ ਇਸ ਦੇਰੇ ਦੀ ਮਹਾਨਤਾ ਬਾਰੇ ਮੱਤਤਾ ਬਾਰੇ ਪਤਾ ਹੈ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਮੂਹ ਮੰਗੀਆਂ ਮੁਰਾਦਾਂ ਵੀ ਬਾਬਾ ਜੀ ਜਿਹੜੀ ਉਹ ਪੂਰੀਆਂ ਕਰਦੇ ਨੇ ਅੱਜ ਮੈਂ ਸਾਰੇ ਸਾਡੇ ਕਿਸਾਨ ਯੂਨੀਅਨ ਦੇ ਆਗੂ ਭਾਈ ਸਾਹਿਬ ਕੁਲਵੀਰ ਜੀ ਡਾਕਟਰ ਸਾਹਿਬ ਮਨਕੀਤ ਜੀ ਬਲਜੀਤ ਜੀ ਸਾਰੀ ਟੀਮ ਛੱਡੀ ਜੋ ਸਰਾਲੇ ਦੀ ਜੋ ਸਾਥੀ ਸਾਡੇ ਨੇ ਉਹ ਇੱਥੇ ਨਾਲ ਨੇ